ਸਹੁਰਿਆਂ ਦੀ ਹੋਈ ਨਾ ਮੈਂ ਪੇਕਿਆਂ ਨੇ ਰੱਖੀ, ਇਹੀ ਕਹਿੰਦੇ ਹੁੰਦੇ ਨੇ। ਇਹ ਉਹ ਨੇ ਮਹਾਂਪੁਰਸ਼।
ਕੁੰਵਰ ਵਿਜੇ ਪ੍ਰਤਾਪ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕੁੰਵਰ ਵਿਜੇ ਪ੍ਰਤਾਪ ਅੱਜ ਵੀ ਜਿੰਨੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਭਾਵੇਂ ਪ੍ਰੋਗਰਾਮ ਹੋਏ ਹੈ ਜਾਂ ਫਿਰ ਉਹਨਾਂ ਦੇ ਖਿਲਾਫ ਜ਼ਰੂਰ ਬੋਲਦੇ ਆਮ ਆਦਮੀ ਪਾਰਟੀ ਦੇ ਨਜ਼ਰ ਆਉਂਦੇ ਹੈ, ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਵੀ ਸ਼ਾਮਿਲ ਹੋ ਸਕਦੇ?
ਕੀ ਕਹਿੰਦੇ ਹੁੰਦੇ ਆ ਕਿ ਨਾ ਮੈਂ ਸਹੁਰਿਆਂ ਦੀ ਹੋਈ ਨਾ ਮੈਂ ਪੇਕਿਆਂ ਨੇ ਰੱਖੀ, ਇਹੀ ਕਹਿੰਦੇ ਹੁੰਦੇ ਨੇ। ਇਹ ਉਹ ਨੇ ਮਹਾਂਪੁਰਸ਼। ਸਹੁਰੇ ਵਸੇਬਾ ਨਹੀਂ ਕਰ ਸਕਦੇ ਤੇ ਪੇਕੇ ਦੁਖੀ ਹੋ ਜਾਂਦੇ ਆ ਕਿ ਤੇਰੇ ਦੇ ਲੱਛਣ ਹੀ ਇਸ ਤਰ੍ਹਾਂ ਦੇ ਆ, ਬਸ ਇੰਨਾ ਕੀ ਵਾਧੂ ਆ। ਜੇ ਪੁਲਿਸ ਦੇ ਵਿੱਚ ਨੌਕਰੀ ਕੀਤੀ ਤੇ ਉੱਥੇ ਵਿਵਾਦਤ ਅਫਸਰ ਬਣ ਕੇ ਕੀਤੀ। ਜੇ ਹੁਣ ਸਿਆਸਤ ਕਰ ਰਹੇ ਆ ਤੇ ਮਤਲਬ ਭਾਵੇਂ ਅਸੀਂ ਆਮ ਆਦਮੀ ਪਾਰਟੀ ਦੇ ਕੱਟੜ ਵਿਰੋਧੀ ਹਾਂ, ਉਸੇ ਪਾਰਟੀ ਦੇ ਨਾਂ 'ਤੇ ਤੁਸੀਂ ਵੋਟਾਂ ਲੈ ਕੇ ਕੇਜਰੀਵਾਲ ਦਾ ਜਸ ਗਾ ਗਾ ਕੇ ਤਬਦੀਲੀ ਇਨਕਲਾਬ, ਕਿੱਥੇ ਇਨਕਲਾਬ? ਜੇ ਤੁਸੀਂ ਇੰਨੇ ਜੇ ਤਾਂ ਫਿਰ ਦਿਓ ਅਸਤੀਫਾ ਤੇ ਪਾਸੇ ਹੋਵੋ। ਜੱਫਾ ਵੀ ਮਾਰ ਕੇ ਬੈਠੇ ਜੇ ਐਮਐਲਏਸ਼ਿਪ ਨੂੰ ਤੇ ਵਿੱਚੇ ਵਿੱਚ ਸਾੜਾ ਵੀ ਕੱਢੀ ਜਾਂਦੇ ਜੇ, ਤੇ ਫਿਰ ਇੱਕ ਇੱਕ ਪਾਸਾ ਹੋਊਗਾ। ਤੇ ਤੁਸੀਂ ਤਾਂ ਦੋਵੇਂ ਪਾਸੇ ਗਵਾਈ ਫਿਰਦੇ ਜੇ, ਸਹੁਰਿਆਂ ਦਾ ਗਵਾਈ ਫਿਰਦੇ ਜੇ ਤੇ ਪੇਕਿਆਂ ਦਾ ਗਵਾਈ ਫਿਰਦੇ ਜੇ, ਤੇ ਫਿਰ ਕਹਿੰਦੇ ਜੇ ਕਿ ਮੈਂ ਵਸੇਬਾ ਹੋ ਜੂ। ਇਸ ਤਰ੍ਹਾਂ ਨਹੀਂ ਹੁੰਦਾ।